ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਪਿੰਡ ਲਹਿਰਾ ਬੇਗਾ, ਜਿਲਾ ਬਠਿੰਡਾ, ਤੇ ਬਾਈ ਕੋਲੇ ਇਹ ਜਾਨਵਰ ਵਿਕਾਊ ਆ ਇੱਕ ਬਹੁਤ ਸੋਹਣਾ, ਤੇ ਬਾਈ ਨਾਲ ਕਰ ਲੈਂਦੇ ਆ ਗੱਲ ਆਪਾਂ। ਹਾਂ ਵੀ ਕੁਲਵੀਰ, ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ?
ਤੇ ਕਿਵੇਂ ਫਿਰ ਵਿਕਾਊ ਕਰਤਾ ਬੱਚਾ ਇਹ?
ਹਾਂਜੀ।
ਕਿੰਨੇ ਚਿਰ ਦੀ ਹੋ ਗਈ ਇਹ?
ਇਹ ਹੋ ਗਈ ਤਿੰਨ ਕੁ ਸਾਲਾਂ ਦੀ ਹੋ ਗਈ।
ਕਿਹੜੀ ਨਸਲ ਆ ਬਾਈ ਇਹ?
ਇਹ ਜਰਮਨ ਹੈਗੀ।
ਅੱਛਾ, ਜਰਮਨ ਆ। ਆ ਦੇਖ ਲਓ ਤਸੱਲੀ ਨਾਲ ਬਾਈ ਜੀ, ਜਰਮਨ ਆ।
ਖੜੀ ਹੋ ਜਾ, ਖੜੀ ਹੋ ਜਾ, ਇੱਧਰ ਖੜੀ ਹੋ।
ਤਿੰਨ ਕੁ ਸਾਲਾਂ ਹੀ ਦੱਸਦਾ ਬਾਈ। ਤੇ ਹੁਣ ਇਹ ਵੇਚਣੀ ਆ ਹੈ?
ਹਾਂਜੀ।
ਤੇ ਕੀ ਮੰਗਦਾ ਨਾ ਸਹੀ ਸਹੀ?
ਇਹਦਾ ਮੰਗਦੇ ਆ ਜੀ ਪੱਚੀ ਹਜ਼ਾਰ ਰੁਪਇਆ।
ਲੈਣ ਦੇਣ ਦੱਸ ਯਾਰ ਸਹੀ, ਕਿੱਥੋਂ ਦੇਣੀ ਆ?
ਦੇ ਦਿਆਂਗੇ, ਬਾਈ ਦੇ ਜ਼ਿਕਰ ਦੇ ਦਿਆਂਗੇ।
ਤੇ ਨੰਬਰ ਬੋਲ ਦੇ ਫਿਰ ਆਪ।
ਚੁਰਾਸੀ ਦੋ ਸੌ ਤਿਹੱਤਰ ਅਠਾਈ ਛੇ ਸੌ ਚਾਰ।
ਇੱਕ ਵਾਰੀ ਹੋਰ ਬੋਲ ਦੇ।
ਚੁਰਾਸੀ ਦੋ ਸੌ ਤਿਹੱਤਰ ਅਠਾਈ ਛੇ ਸੌ ਚਾਰ।
ਆਪਦੀ ਤਸੱਲੀ ਨਾਲ ਦੇਖ ਕੇ ਬਾਈ ਜੀ, ਬਾਈ ਕੋਲੇ ਆ ਕੇ ਤੁਸੀਂ ਗੱਲਬਾਤ ਕਰਕੇ। ਤੇ ਬੱਚਾ ਜਿਹੜਾ ਕੁੱਤੀ ਆ ਹੈ, ਤੇ ਇਹ ਤੁਸੀਂ ਲੈ ਸਕਦੇ ਹੋ ਤਸੱਲੀ ਨਾਲ।
ਹਾਂ।
ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।